ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੰਮੀ ਪਾਪਾ ਘਰੇ ਨਹੀਂ ਸੀ ਹੈਗੇ, ਉਹਨਾਂ ਨੂੰ ਦੋ ਦਿਨ ਹੋ ਗਏ ਆ ਨਾਨਕੇ ਗਿਆ ਨੂੰ। ਤੇ ਹੁਣ ਸਾਨੂੰ ਦੋਨਾਂ ਭਰਾਵਾਂ ਨੂੰ ਲੱਗੀ ਸੀ ਭੁੱਖ ਤੇ ਅਸੀਂ ਸਬਜ਼ੀ ਲਈ ਆ, ਗੰਢੇ ਹੈ ਨਹੀਂ ਸੀ ਘਰੇ ਤੇ ਸਬਜ਼ੀ ਲਈ ਆ, ਪਰ ਸਾਨੂੰ ਸਬਜ਼ੀ ਆਉਂਦੀ ਨਹੀਂ ਚੰਗੀ ਤਰ੍ਹਾਂ ਬਣਾਉਣੀ, ਇਸ ਕਰਕੇ ਅਸੀਂ ਚੌਲ ਬਣਾਵਾਂਗੇ। ਤੇ ਚਲੋ ਹੁਣ ਆਪਾਂ ਚੌਲ ਬਣਾਉਣੇ ਆ। ਪਹਿਲਾਂ ਚੁੱਲ੍ਹੇ 'ਚ ਅੱਗ ਬਾਲਣੀ ਪੈਣੀ ਆ, ਫਿਰ ਕੜਾਹੀ ਮਾਂਜਣੀ ਪੈਣੀ ਆ, ਬਹੁਤ ਕੁਝ ਕਰਨਾ ਪੈਣਾ। ਚਲੋ ਫਿਰ ਤੁਹਾਨੂੰ ਉਦੋਂ ਮਿਲਦੇ ਆ ਚੌਲ ਬਣਾਉਂਦੇ ਬਣਾਉਂਦੇ। ਚਲੋ ਚਲੀਏ ਬਾਈ। ਜਿਵੇਂ ਕਿ ਤੁਹਾਨੂੰ ਪਤਾ ਹੀ ਅਸੀਂ ਚੌਲ ਬਣਾਉਣ ਲੱਗੇ ਸੀ ਤੇ ਮੇਰਾ ਛੋਟਾ ਭਰਾ ਜਿਹੜਾ ਇਹ ਗੰਢੇ ਕੱਟੂਗਾ। ਕੱਟੇਗਾ ਨਾ ਗੰਢੇ?
ਹਾਂ ਹਾਂ, ਚਲੋ ਅੱਜ ਤੁਹਾਨੂੰ ਗੰਢੇ ਕੱਟਣੇ ਸਿਖਾਈ।
ਪੱਕਾ? ਇਹ ਗੰਢੇ ਕੱਟਦਾ, ਮੈਂ ਓਨਾ ਚਿਰ ਕੜਾਹੀ ਵਗੈਰਾ ਮਾਂਜਦਾ ਤੇ ਚੁੱਲ੍ਹੇ 'ਚ ਅੱਗ ਵੀ ਬਾਲਣੀ ਹੈਗੀ। ਚੁੱਲ੍ਹੇ 'ਚ ਅੱਗ ਬਾਲਦੇ ਆ, ਪਰ ਬਾਲ ਕੇ ਚੁੱਲ੍ਹੇ 'ਚ, ਪਹਿਲਾਂ ਚੁੱਲ੍ਹੇ 'ਚ ਅੱਗ ਬਾਲ।
ਲੈਟਸ.
ਹੁਣ ਜੀ ਅਸੀਂ ਮਾਂਜਣ ਲੱਗੇ ਆ ਕੜਾਹੀ। ਹੁਣ ਅਸੀਂ ਮਾਂਜਦੇ ਆ ਜੀ ਕੜਾਹੀ।
ਹੂੰ।
ਚੱਲ ਆਇਆ ਕੜਾਹੀ ਮਾਂਜਣੀ,
ਚਲੋ
ਚੱਲ ਫਿਰ। ਆਹੀ ਭੋਰਾ ਕੰਮ ਨਹੀਂ ਕਰਦਾ। ਹੁਣ ਚੌਲ ਇਹਨੇ ਬਾਅਦ ਚੋਂ ਕਹਿਣੇ ਆ ਕਿ ਮੈਨੂੰ ਵੀ ਦਿਓ।
ਚਲੋ।
ਚੱਲ ਅੰਦਰ ਵੜ ਗਿਆ ਜੀ, ਅੰਦਰ ਅੰਦਰ।
ਚਲੋ ਕੱਟ ਲਓ। ਗੰਢੇ
ਤੇ ਗੰਢੇ ਤਾਂ ਆਵੇ ਪਏ ਲਿਫਾਫੇ ਦੇ ਵਿੱਚ। ਕਿਲੋ ਗੰਢੇ ਲੈ ਆ, ਅਮਰੂਦ ਵੀ ਲੈ ਆ। ਗੰਢਾ ਇੱਕ ਹੀ ਵਾਧੂ ਆ, ਦੋ ਆਲੂ ਚੀਰੇ ਆ।
ਥਾਲੀ ਲੱਭੀ।
ਚੱਲ ਧੋ ਕੜਾਈ। ਮੋਟਰ ਤੇ ਪਾਣੀ ਪਈ ਜਾਂਦਾ, ਕੜਾਈ ਧੋ ਲਈ। ਹੋ ਗਈ, ਬਸ ਹੋ ਗਈ। ਹੁਣ ਜੀ ਧੋ ਲਈ ਆ ਜੀ ਅਸੀਂ ਕੜਾਈ ਤੇ ਹੁਣ ਬਾਲਦੇ ਆ ਚੁੱਲ੍ਹੇ ਅੱਗ। ਬਈ ਚੌਲ ਬਣਾਉਂਦੇ ਬਣਾਉਂਦੇ ਸਾਨੂੰ ਇਹ ਪਤਾ ਲੱਗਿਆ ਕਿ ਤੁਹਾਨੂੰ ਦੱਸਦਾ ਦੋ ਮਿੰਟ ਕਿ ਸਾਡੇ ਘਰੇ ਘਿਓ ਨਹੀਂ ਹੈਗਾ ਤੇ ਹੁਣ ਸਾਨੂੰ ਲੈ ਕੇ ਜਾਣਾ ਪੈਣਾ ਘਿਓ। ਤੇ ਸਾਡੇ ਦੋਨਾਂ ਵਿੱਚੋਂ ਇੱਕ ਜਾਊਗਾ ਤੁਰ ਕੇ, ਬਾਈਕ ਹੈ ਨਹੀਂ ਗੀ। ਤੇ ਰਾਣੇ ਜੀ ਜਾਓਗੇ?
ਹੂੰ ਹੂੰ। ਜਾਣਾ ਹੀ ਪੈਣਾ।
ਇੱਕ ਕਿੱਲੋ ਘਿਓ ਆਊਗਾ, ਕਿੰਨੇ ਦਾ ਆਊਗਾ? ਇੱਕ ਸੌ ਸੱਠ ਇੱਕ ਸੌ ਸੱਠ ਦਾ ਘਿਓ ਆਊਗਾ।
ਇੱਕ ਸੌ ਸੱਠਾਂ ਦਾ।
ਦੋ ਸੌ ਤੇ ਆਰੇ ਦੀ ਲੱਕੜ ਚੀਰਦੀ ਆ। ਠੀਕ, ਚਾਲੀਆਂ ਤਾਂ ਕੁਝ ਖਾਣ ਨੂੰ ਲੈ ਆਏ
ਅੱਛਾ।
ਲੈ ਆਏ।
ਹਾਂ।
ਇਹ ਚਾਲੀਆਂ ਦਾ ਕੁਝ ਖਾਣ ਨੂੰ ਲੈ ਆਊਗਾ। ਹੁਣ ਜੀ ਰਾਣਾ ਲੈ ਕੇ ਆ ਗਿਆ ਸੀ ਜੀ ਦੇਸੀ ਘਿਓ ਤੇ ਹੁਣ ਸਾਡਾ ਇਰਾਦਾ ਇਹ ਚੁੱਲ੍ਹੇ 'ਚ ਅੱਗ ਨਹੀਂ ਬਾਲੀਏ, ਬਾਹਲਾ ਔਖਾ ਹੋ ਜਾਂਦਾ, ਚੁੱਲ੍ਹੇ 'ਚ ਅੱਗ ਨਹੀਂ ਬਾਲਣੀ ਆਉਂਦੀ ਸਾਨੂੰ। ਤੇ ਅਸੀਂ ਹੁਣ ਚੁੱਲ੍ਹੇ ਤੇ ਬਣਾਉਣੇ ਆ, ਗੈਸ ਸਿਲੰਡਰ ਵਾਲੇ ਤੇ, ਸਟੋਵ ਤੇ। ਹੁਣ ਉੱਥੇ ਬਣਾਉਣੇ ਆ। ਕੜਾਹੀ ਵਗੈਰਾ ਧੋ ਲਈ ਆ, ਆਲੂ ਗੰਢੇ ਛਿੱਲ ਲਏ ਆ। ਚਲੋ ਹੁਣ ਬਣਾਉਣੇ ਆ। ਬਈ ਨਾ ਅਸੀਂ ਚੌਲ ਬਣਾਉਂਦੇ ਪਏ ਸੀਗੇ ਤੇ ਚੌਲ ਬਣਾਉਂਦੇ ਬਣਾਉਂਦੇ ਸਾਨੂੰ ਯਾਦ ਆਇਆ ਸਾਰਾ ਕੁਝ ਕਰ ਲਿਆ, ਗੰਢੇ ਛਿੱਲ ਲਏ, ਸਾਰਾ ਕੁਝ। ਐਂਡ ਤੇ ਸਾਨੂੰ ਭੁੱਲ- ਚੇਤਾ ਭੁੱਲ ਗਿਆ ਕਿ ਚੌਲ ਚੌਲ ਹੈਗੇ ਆ, ਪਰ ਸਾਨੂੰ ਇੰਨਾ ਨਹੀਂ ਪਤਾ ਪੈ ਕਿੱਥੇ ਆ।
ਵੀ ਚੌਲ ਹੀ ਨਹੀਂ ਗਏ।
ਮੰਮਾ ਪਤਾ ਨਹੀਂ ਕਿੱਥੇ ਰੱਖ ਕੇ ਗਈ ਆ। ਹੁਣ ਮੰਮਾ ਨੂੰ ਫੋਨ ਲਾ ਲਾ ਪੁੱਛ ਲਈਏ।
ਹੂੰ।
ਭੁੱਖ ਸੱਚੀ ਬਹੁਤ ਲੱਗੀ ਆ, ਕੋਈ ਮਜ਼ਾਕ ਨਹੀਂ ਹੈਗਾ।
ਐ ਤੁਰਿਆ ਫਿਰਦਾ ਜਿਵੇਂ ਆਤਮਾ ਮਰ ਗਈ ਹੋਵੇ, ਕੱਲਾ ਤੁਰਿਆ ਫਿਰਦਾ। ਦੱਸ ਕੀ ਹੋ ਗਿਆ? ਘਾਟਾ ਪਾਉਂਦਾ ਪੈ ਗਿਆ? ਦੱਸੀ ਪਾਉਂਦਾ।
ਚੌਲਾਂ ਦਾ।
ਚੱਲ ਤੂੰ ਨੰਬਰ ਡਾਇਲ ਕਰ ਯਾਰ। ਹੁਣ ਬਾਈ ਮੈਨੂੰ ਮਸਾਂ ਜਾ ਕੇ ਕਿਤੇ ਚੌਲ ਲੱਭੇ ਆ, ਹੁਣ ਮੈਂ ਚੌਲ ਬਣਾਏ ਆ ਤੇ ਚੌਲ ਬਣਨ ਹੀ ਵਾਲੇ ਆ। ਆਹ ਵੇਖ ਲਓ ਤੁਸੀਂ ਬਈ, ਹੋਰ ਪੰਜਾਂ ਕੁ ਮਿੰਟਾਂ ਨੂੰ ਇਹ ਤਿਆਰ ਹੋ ਜਾਣਗੇ, ਉਸ ਤੋਂ ਬਾਅਦ ਚੋਂ ਆਪਾਂ ਲਾ ਕੇ ਖਾ ਲਾਂਗੇ। ਤੇ ਮੰਮੀ ਪਾਪਾ ਵੀ ਆਉਣ ਵਾਲੇ ਆ। ਤੇ ਜਿਹੜਾ ਮੇਰਾ ਛੋਟਾ ਭਰਾ ਸੀ, ਜਿਹਨੇ ਹੁਣ ਥੋੜੀ ਜਿਹੀ ਚਵਲ ਭੋਰੀ ਸੀ, ਤੇ ਉਹਨੂੰ ਮੈਂ ਕੰਮੀ ਲਾ ਦਿੱਤਾ ਆਪਣਾ, ਮੰਨ ਲਓ ਕਿ ਪੰਜਾਹ ਪੈਸੇ ਦਿਹਾੜੀ ਤੇ। ਆਹ ਵੇਖੋ ਜੀ, ਇੱਧਰ ਨੂੰ ਮੂੰਹ ਘੁਮਾਇਓ ਜੀ। ਇਹ ਬਹੁਤ ਜ਼ਿਆਦਾ ਚਵਲ ਭੋਰਦਾ ਸੀ, ਮੈਂ ਕਿਹਾ ਤੂੰ ਕੰਮ ਕਰ ਫਿਰ, ਇਹਨੂੰ ਕੰਮ ਤੇ ਲਾਇਆ। ਆਹ ਪਰਾਤ ਨਹੀਂ ਮਾਂਜੀ ਇਹਨੇ, ਇਹ ਵੀ ਮੰਜਵਾਉਣੇ ਬਾਈ, ਇਹਨੂੰ ਵੀ ਮਾਂਜਣਾ ਹੁੰਦਾ ਚੰਗੀ ਤਰ੍ਹਾਂ ਨਾ, ਐ ਪਾਣੀ ਪਾ ਕੇ ਇਹਦੇ ਵਿੱਚ ਐ ਖੁਰਚ ਖੁਰਚ ਕੇ ਆਟਾ ਸਾਰਾ ਪੱਟਣਾ ਹੁੰਦਾ, ਐ ਚੰਗੀ ਤਰ੍ਹਾਂ ਮਾਂਜਣੀ ਹੈ। ਚੰਗਾ ਮੂੰਹ ਘੁਮਾਈ ਇੱਧਰ ਨੂੰ। ਹਾਂ, ਐਦਾਂ ਹੀ ਕੰਮ ਕਰੀਦਾ, ਕੰਮ ਐਦਾਂ ਹੀ ਹੁੰਦੇ ਆ। ਮੈਂ ਚੌਲ ਬਣਾਉਣਾ, ਫਿਰ ਖਾ ਲਾਂਗੇ। ਬਈ ਹੁਣ ਚੌਲ ਤਾਂ ਬਣ ਚੁੱਕੇ ਆ ਤੇ ਉਹਨਾਂ ਨੂੰ ਭਾਫ ਦਵਾਈ ਜਾਂਦੇ ਆ। ਤੇ ਹੁਣ ਰਣਜੀਤ ਜੀ ਚੌਲ ਖਾਣੇ ਆ? ਹੋਰ ਆਣੇ
ਹਾਂ,
ਕਿਵੇਂ ਫੀਲ ਹੋ ਰਿਹਾ ਭਾਂਡੇ ਮਾਂਜ ਕੇ?
very nice, good feeling.
ਅੱਜ ਤੋਂ ਬਾਅਦ ਭੋਰੇਗਾ ਹਨਾ? ਭੋਰਨਾ ਤਾਂ ਤੇਰਾ ਜਨਮ ਸਿੱਧ ਅਧਿਕਾਰ ਆ। ਬਾਕੀ ਬਈ ਜਦੋਂ ਮੰਮਾ ਪਾਪਾ ਆਉਂਦੇ ਆ ਫਿਰ ਆਪਾਂ ਉਦੋਂ ਮਿਲਦੇ ਆ। ਅਸੀਂ ਖਾਣ ਲੱਗੇ ਆ ਚੌਲ ਤੇ ਵੇਖਣ ਲੱਗੇ ਆ ਮੂਵੀ ਫੋਰ ਐਲ ਈ ਡੀ T V. ਤੇ ਚਲੋ ਬਈ ਮੂਵੀ ਵੇਖੀਏ।
Bye bye ਦੋਸਤੋ।
ਬਾਏ ਬਾਏ ਦੋਸਤੋ। ਕੀ ਪਾਪਾ ਪਾਪਾ ਮੰਮਾ ਆਉਂਦੇ ਪਏ ਆ, ਫਿਰ ਤੁਹਾਨੂੰ ਵੀ ਮਿਲਾਉਣੇ ਆ, ਨਾਲ ਅਸੀਂ ਵੀ ਮਿਲਦੇ ਆ। ਤੇ ਬਈ ਮੰਮੀ ਮੰਮੀ ਆ ਗਈ ਆ। ਮੰਮੀ ਸਤਿ ਸ਼੍ਰੀ ਅਕਾਲ ਬੁਲਾਓ ਸਾਰੇ।
ਸਤਿ ਸ੍ਰੀ ਅਕਾਲ ਜੀ।
ਉਹ ਕੈਮਰੇ 'ਚ ਵੇਖ ਕੇ
ਕਹਿੰਦੇ ਸਤਿ ਸ੍ਰੀ ਅਕਾਲ ਜੀ।
ਥੋੜਾ ਜਿਹਾ ਉੱਚੀ,
ਸਤਿ ਸ੍ਰੀ ਅਕਾਲ।
ਥੋੜਾ ਜਿਹਾ ਉੱਚੀ।
ਸਤਿ ਸ੍ਰੀ ਅਕਾਲ। ਅਸੀਂ ਅੱਜ ਵਾਪਸ ਆ ਗਏ ਤਿੰਨਾਂ ਦਿਨਾਂ ਬਾਅਦ ਤੇ ਹੁਣ ਮੁੰਡਿਆਂ ਨੂੰ ਭੁੱਖੇ ਭਾਣੇ ਰੱਖ ਕੇ ਗਾਂ ਅਜੇ ਚੋਣ ਵਾਲੀ ਆ, ਗਾਂ ਵੀ ਚੋਣੀ ਆ, ਕੂੜਾ ਵੀ ਸੁੱਟਣਾ ਹੈ, ਸਾਰੇ ਕੰਮ ਪਏ ਕਰਨ ਵਾਲੇ।
ਸਾਨੂੰ ਭੁੱਖੇ ਭਾਣੇ ਰੱਖ ਕੇ। ਹਮ, ਹੁਣ ਅਸੀਂ ਪਰਚੀ ਕਟਾਉਣ ਚੱਲੇ ਆ। ਦਾਣੇ ਦੂਣੇ ਆ ਗਏ ਆ ਸਰਕਾਰ ਵੱਲੋਂ, ਮਸਾਂ ਹੀ ਤਿੰਨਾਂ ਮਹੀਨਿਆਂ ਬਾਅਦ ਦਿੰਦੀ ਆ। ਚੱਲ ਵੀ ਰਾਣੇ। ਓਏ ਹੂੰ, ਵੱਡਾ ਐਟੀਟਿਊਡ। ਹੁਣ ਭਾਈ ਮੇਰਾ ਛੋਟਾ ਭਰਾ ਗੱਲ ਕਰੂ ਤੁਹਾਡੇ ਨਾਲ।
ਉਹ ਚੱਲ ਚੁੱਪ ਕਰ। ਹਾਂ ਵੀ ਦੋਸਤੋ, ਤੁਹਾਨੂੰ ਮੈਂ ਦੱਸਦਾ, ਅਸੀਂ ਚੱਲੇ ਦੀਪੂ ਦੀ ਕਣਕ ਲੈਣ, ਸੱਚ ਦੀਪੂ ਵਾਲੀ ਕਣਕ ਲੈਣ।
ਉਹ ਕੈਮਰੇ ਅੱਗੇ ਤਾਂ।
ਤੇ ਹੁਣ ਆਪਾਂ ਕਟਾਉਣੀ ਆ ਪਰਚੀ, ਇੱਕ ਬੰਦਾ ਆਪਾਂ ਹੋਰ ਇਕੱਠਾ ਕਰਨਾ, ਤਿੰਨੇ ਜਣੇ ਚੱਲਾਂਗੇ। ਚੱਲ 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 ਚੱਲ।
ਗਾਣੇ ਕੋਈ ਨਾ ਫੈ ਵੀ ਕਾਲ ਮੈਨੂੰ ਹਰਮਨ ਦੀ ਗੱਲ ਤੇ ਹਾਸਾ ਆ ਗਿਆ। ਹਰਮਨ ਗਾਣੇ ਚਲਾਉਂਦੀ।
ਉਹ ਹੈਗਾ ਵੇਖੀ ਹੈਗੀ ਉਹ ਭਰਾਵਾ, ਭਈਆ ਹੱਥ ਮਾਰ, ਭਈਆ ਨੱਚੇ।
ਆ ਆ ਗਈ, ਆ ਗਈ, ਆ ਜੀ ਸਾਡੀ ਖੱਚ।
ਜਿਹੜੀ ਵੀਡੀਓ ਬਣਾਈ ਇਹਦੀ ਸਾਰਿਆਂ ਨਾਲੋਂ ਵੱਡੀ ਖੱਚ।
ਆ, ਠੀਕ ਆ, ਠੀਕ ਆ। ਇਹਦੇ ਨਾਲ ਜਾਣਾ ਜੀ ਅਸੀਂ ਦੀਪੂ ਦੀ ਕਣਕ ਲੈਣ।
ਲੱਤ ਠੋਕੂਗਾ ਸਾਰਾ ਫ੍ਰੀ ਦੀ ਚੀਜ਼।
ਬਾਈ ਜਿਨ੍ਹਾਂ ਨੇ ਕਣਕ ਦੇ- ਓਏ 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 ਓਏ, ਗੱਲ ਤਾਂ ਸੁਣ ਲਓ। ਜਿਨ੍ਹਾਂ ਨੇ ਬਈ ਕਣਕ ਦੇਣੀ ਸੀ, ਉਹਨਾਂ ਨੇ ਦਿੱਤੀ ਭੋਰ ਤੇ ਕਹਿੰਦੇ ਵੀ ਕੱਲ ਨੂੰ ਕਣਕ ਦੇਵਾਂਗੇ। ਤੁਹਾਡਾ ਇਹਦੇ ਤੇ ਕੀ ਕਹਿਣਾ ਦਾ ਬਣਦਾ ਗਾ?
ਚਲੋ ਜੀ, ਸਾਡਾ ਕਹਿਣਾ ਇਹੀ ਆ ਵੀ ਅਸੀਂ ਡੰਗਰ ਵੱਛਾ ਵੇਚਤਾ, ਹੁਣ ਕਣਕ ਦੀ ਕੋਈ ਪਰਵਾਹ ਨਹੀਂ।
ਤੁਹਾਡਾ ਕੀ ਕਹਿਣਾ ਭਾਜੀ?
ਸਾਡਾ ਕਹਿਣਾ ਕੋਈ ਨਹੀਂ, ਧੱਕਾ ਵੱਜ ਗਿਆ ਸਾਡਾ।
ਬਈ ਏਡੇ ਜੋਰਾਂ ਸ਼ੋਰਾਂ ਨਾਲ ਆਏ ਸੀ ਜਿਵੇਂ ਵਿਆਹ ਕੇ ਲੈ ਕੇ ਜਾਣਾ ਹੁੰਦਾ ਕਿਸੇ ਨੂੰ। ਬਈ ਸਾਨੂੰ ਕਣਕ ਤਾਂ ਮਿਲੀ ਨਹੀਂ ਤੇ ਅਸੀਂ ਜਾ ਰਹੇ ਹਾਂ ਜੀ ਸਾਦਕ ਨਵੇਂ ਫੋਨ ਦਾ ਬੈਕ ਕਵਰ ਲੈਣ। ਵੇਖਣ ਜਾ ਰਹੇ ਆ ਇਹਦੇ ਫੋਨ ਦਾ ਵੀ, ਜਿਹੜਾ ਮੇਰੇ ਸਰ ਨਾਲੋਂ ਵੱਡਾ ਛੋਟਾ ਭਰਾ ਵਾ। ਦੁਕਾਨ ਤੇ ਆਏ ਸੀਗੇ, ਦੁਕਾਨ ਦਿਖਾਈ ਦਿੰਨੇ, ਚਲ ਕੋਈ ਗੱਲ ਨਹੀਂ।
ਆਹਾ ਆਲ ਸਰ
ਬਈ ਸਾਨੂੰ ਮਿਲਿਆ ਹੀ ਨਹੀਂ ਦੁਕਾਨ ਤੇ, ਉਹ ਕਹਿੰਦਾ ਪੰਦਰਾਂ ਮਿੰਟ ਲੱਗਣਗੇ।
ਆਵੇ ਗੋਲਡਨ ਬਿਊਟੀ ਪਾਰਲਰ ਵੀ ਗੁਰੂ ਸਾਹਿਬ ਰੋਡ ਸਾਦਿਕ, ਨੰਬਰ ਨੱਬੇ ਚਾਰ ਗਿਆਰਾਂ ਸੱਤਰ ਨੌ ਤਰਵੰਜਾ।
ਫੋਨ ਲਾ, ਫੋਨ ਲਾ, ਫੋਨ ਲਾ ਕੇ ਕਹਿੰਦੇ ਜੀ ਤੁਹਾਡੇ ਤੋਂ ਅਸੀਂ ਦੂਜਾ
ਜਿੰਨੇ ਵੀ ਡੈਂਟਿੰਗ ਪੈਂਟਿੰਗ ਦਾ ਕੰਮ ਕਰਾਉਣਾ। ਉਹ ਕੰਜਰਾ ਏ ਬਾਪੂ ਦਾ ਨੰਬਰ ਆ।
ਤੁਹਾਡੇ ਤੋਂ ਅਸੀਂ ਨਾ ਮੂੰਹ ਸਾਫ।
ਨਹੀਂ, ਇਹ ਗੱਡੀ ਹੀ ਰਿਪੇਅਰ ਕਰਾਉਣੀ।
ਵੀ ਇਹ ਮਾਰ ਰਿਹਾ ਭਕਾਈ, ਜਦੋਂ ਦੁਕਾਨ ਖੋਲਦੀ ਆ ਫਿਰ ਉਦੋਂ ਮਿਲਦੇ।
ਹਾਂ।
ਤੇ ਉਹ ਪੰਦਰਾਂ ਮਿੰਟ ਆਂਦਾ ਸੀਗਾ, ਪੰਦਰਾਂ ਮਿੰਟ ਤੋਂ ਜ਼ਿਆਦਾ ਹੋ ਗਏ ਆ ਮੈਨੂੰ ਲੱਗਦਾ। ਓਏ, ਪੰਦਰਾਂ ਮਿੰਟ ਤੋਂ ਵੀ ਜ਼ਿਆਦਾ ਹੋ ਗਿਆ, ਹਾਲੇ ਤੱਕ ਉਹ ਆਇਆ ਨਹੀਂਗਾ। ਦੱਸੋ ਬਈ, ਫੋਨ ਲਾਓ। ਓ ਰੀਲਾਂ ਵੇਖਣ ਵਾਲਿਓ, ਫੋਨ ਲਾ ਦੋ। ਬੋਲ, ਬੋਲੀ ਬੋਲੀ ਦੁਬਾਰਾ ਤੋਂ ਬੋਲੀ। ਬਈ ਅਸੀਂ ਸਾਰੀਆਂ ਦੁਕਾਨਾਂ ਗਾ ਆਏ, ਮਿਲਿਆ ਕੁਛ ਵੀ ਨਹੀਂ।
ਓ ਓਏ ਹੋਰ
ਓ ਹੈਲੋ। ਤੇ ਹੁਣ ਅਸੀਂ ਘਰੇ ਚੱਲੇ ਆ ਤੇ ਘਰੇ ਹੀ
ਚੱਲ
ਇਹ ਕਿਹਨੂੰ ਲੈ ਕੇ ਆਏ ਜਾ ਕੇ ਕੁੜੀ ਆਏ।
ਜਾਣਾ ਪੈਣਾ। ਤੇ ਓਏ ਇੱਕ ਵਾਰੀ ਜਾ ਕੇ ਵਾਪਸ ਵੇਖ ਆਈਏ।
ਚੱਲ ਚੱਲ।
ਬਈ ਸਾ ਅਸੀਂ ਸਾਰਾ ਸਾਦਕ ਗਾ ਲਿਆ, ਇੱਕ ਇੱਕ ਦੁਕਾਨ ਗਾ ਲਈ, ਸਾਨੂੰ ਇਹਦਾ ਬੈਕ ਕਵਰ ਵੀ ਨਹੀਂ ਮਿਲਿਆ। ਤੇ ਅਸੀਂ ਦੁਕਾਨ ਫਰੀਦ ਸਾਦਕ ਆਏ ਸੀ, ਇੱਕ ਇੱਕ ਦੁਕਾਨ ਗਾ ਲਈ ਸੀ, ਸਾਨੂੰ ਕੁਛ ਵੀ ਨਹੀਂ ਇਹਦਾ ਬੈਕ ਕਵਰ ਮਿਲਿਆ।
ਲਓ
ਇੱਕ ਦੁਕਾਨ ਕੋਲੇ ਜਾਣਾ ਤਾਂ ਸੀਗਾ ਅਸੀਂ, ਪਰ ਨਾ ਉਹ ਆਉਂਦਾ ਪਿਆ ਨਹੀਂ ਸੀ, ਉਹ ਘਰੋਂ ਨਹੀਂ ਸੀ ਆਉਂਦਾ ਪਿਆ। ਤੇ ਹੁਣ ਅਸੀਂ ਘਰੇ ਵਾਪਸ ਚੱਲੇ ਆ ਤੇ ਹੁਣ ਵੇਖਾਂਗੇ ਆਨਲਾਈਨ ਜੇ ਮਿਲਿਆ ਤਾਂ ਠੀਕ ਆ, ਨਹੀਂ ਤਾਂ ਅਸੀਂ ਗੁਰੂ ਹਰਸਹਾਏ ਕਰੋਮਾ ਦੇ ਵਿੱਚ ਜਾਵਾਂਗੇ, ਸ਼ਾਇਦ ਉੱਥੋਂ ਮਿਲ ਸਕਦਾ ਸਾਨੂੰ। ਤੇ ਆਨਲਾਈਨ ਵੀ ਵਿਖਾਉਂਦਾ, ਆਨਲਾਈਨ ਹਜ਼ਾਰ ਰੁਪਏ ਦਾ ਮਿਲਦਾ। ਮੇਰਾ ਤਾਂ ਇਰਾਦਾ ਆਨਲਾਈਨ ਹੀ ਮੰਗਾ ਲਈਏ, ਕਿਉਂਕਿ ਏਡਾ ਮਹਿੰਗਾ ਫੋਨ ਆ, ਜੇ ਟੁੱਟ ਗਿਆ ਤਾਂ ਕੰਮ ਖਰਾਬ ਹੋ ਜਾਣਾ।
ਮਗਰੋਂ
ਬਾਏ ਦੋਸਤੋ, ਹੁਣ ਅਸੀਂ ਘਰੇ ਵਾਪਸ।
ਦੋਸਤੋ, ਹੁਣ ਆਪਾਂ ਚੱਲਦੇ ਘਰੇ। ਘਰੇ ਜਾ ਕੇ ਉਹ ਮੈਂ ਦੱਸ ਤਾਂ ਦਿੱਤਾ ਹੁਣ ਤੇ ਫਿਰ ਉਹੀ ਗੱਲ, ਘਰੇ ਹੀ ਜਾਣਾ, ਘਰੇ ਹੀ ਜਾਣਾ।
ਸਾਦਕ ਆ ਗਏ ਸੀ ਵੀ ਹੁਣ ਅਸੀਂ ਘਰੇ ਚੱਲਦੇ ਆ। ਹਾਂ ਤੇ ਘਰੇ ਹੀ ਚੱਲਦੇ ਆ, ਸਾਦਕੋ ਆਏ ਆ ਤੇ ਘਰੇ ਚੱਲਦੇ ਆ ਬਈ। ਕਿਵੇਂ ਆ?
ਹੁਣ ਬਈ ਅਸੀਂ ਆ ਗਏ ਸੀ ਘਰੇ, ਸਾਨੂੰ ਸਾਗ ਤੋਂ ਕੁਛ ਨਹੀਂ ਮਿਲਿਆ ਤੇ ਸਾਡਾ ਇਰਾਦਾ ਹੁਣ ਅਸੀਂ ਆਨਲਾਈਨ ਹੀ ਬੈਕ ਕਵਰ ਮੰਗਾ ਲਈਏ। ਇੱਕ ਮੰਮਾ, ਮੰਮਾ ਕਿੱਥੇ ਆ ਮੰਮੀ? ਬਈ ਦੋ ਦਿਨ ਹੋ ਗਏ ਅਸੀਂ ਵਾਕਰ ਨਹੀਂ ਫੇਰੀ, ਅੱਜ ਸਾਡੀ ਮੰਮਾ ਵਾਕਰ ਫੇਰਦੀ ਵੀ। ਕਹਿੰਦੇ ਕਿਵੇਂ ਲੱਗ ਰਹੀ ਵਾਕਰ ਫੇਰਨਾ ਅੱਜ ਤਿੰਨਾਂ ਦਿਨਾਂ ਬਾਅਦ ਆ ਕੇ? ਵਿਹਲੀ ਉੱਥੇ ਸਾਰੀ ਦਿਹਾੜੀ ਲੰਮੇ ਪੈਂਦੀ ਰਹੀ ਹੋਵੇਗੀ। ਆਹੋ, ਚਲੋ ਬਈ ਮਿਲਦੇ ਆ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ। ਜੇ ਵਧੀਆ ਲੱਗੀ ਹੋਈ ਵੀਡੀਓ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ। ਧੰਨਵਾਦ ਜੀ।